ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਸੋਚਿਆ ਕਈ ਡੈਮੇਜ ਟੈਸਟ, ਕਈ ਕੁਛ ਆਪਾਂ ਜਿਹੜਾ ਆ ਉਹ ਕਰਕੇ ਵਿਖਾ ਦਿੱਤਾ, ਤੇ ਥੋੜੀ ਨਾ ਕਨਫਿਊਜ਼ਨ ਹੈ ਲੋਕਾਂ ਦੇ ਵਿੱਚ ਇਹਦੀ ਰੇਂਜ ਨੂੰ ਲੈ ਕੇ। 8 mm ਦੀ ਰਾਈਫਲ ਹੈ, ਜਿਹਨੂੰ 315 ਕਹਿ ਦਿੰਦੇ ਆਪਾਂ ਆਪਣੇ ਪੰਜਾਬ 'ਚ ਜਾਂ ਇੰਡੀਆ ਦੇ ਵਿੱਚ। ਤੇ ਇਹ ਰਾਈਫਲ ਜਿਹੜੀ ਹੈ ਮੌਸਰ ਕੰਪਨੀ ਹੈ ਜਿਹੜੀ, ਉਹਨੇ 8 mm ਦੀ ਸਭ ਤੋਂ ਜਿਹੜੀ ਟੌਪ ਦੀ ਰਾਈਫਲ ਜਾਂ 315 ਬੋਰ ਆਪਾਂ ਇੱਥੇ ਬਣਾ ਲਈ, ਇਹ ਸਭ ਤੋਂ ਟੌਪ ਦੀ ਮੌਸਰ ਦੀ ਬਣੀ ਹੋਈ ਹੈ। ਸੋ ਇਹ ਜਿਹੜੀ ਆਪਣੀ 315 ਥੋੜਾ ਇਹ 86 ਮਾਡਲ ਹੈ, ਇਹ ਵੀ ਕਾਫੀ ਇਹਨਾਂ ਮਾਡਲਸ ਦਾ ਮੁੱਲ ਬਹੁਤ ਜ਼ਿਆਦਾ। ਇਸ ਚੀਜ਼ਾਂ ਚਲੋ ਛੱਡੀਏ, ਹੁਣ ਗੱਲ ਕਰੀਏ ਕਿ ਰੇਂਜ ਕਿੰਨੀ ਹੈ 315 ਦੀ। ਲੋਕਾਂ ਕੋਲ ਨਾ ਬਹੁਤ ਕਨਫਿਊਜ਼ਨ ਹੈ ਜੀ, 1 ਕਿਲੋਮੀਟਰ ਤੇ ਬੰਦਾ ਮਾਰ ਦਿੰਦੀ ਹੈ ਇਹ, ਇਹਦੀ ਇੰਨੀ ਰੇਂਜ। ਵੇਖੋ, ਇਹਦੀ ਰੇਂਜ ਜਿਹੜੀ ਹੈ ਫੁੱਟਾਂ 'ਚ, ਮੀਟਰਸ ਦੇ ਵਿੱਚ 300 ਯਾਰਡ ਲਾ ਲਈਏ, ਜਿਹੜੀ ਐਕੂਰੇਟਲੀ ਜਿਹੜੀ ਨੁਕਸਾਨ ਕਰ ਸਕਦੀ ਹੈ, ਯਾਨੀ ਕਿ 900 ਫੁੱਟ ਜਾਂ ਉਹ ਤੋਂ ਥੋੜਾ ਘੱਟ ਜ਼ਿਆਦਾ। 900 ਫੁੱਟ ਤੇ 900 ਮੀਟਰ 'ਚ ਬਹੁਤ ਫਰਕ ਹੈ। 1000 ਮੀਟਰ ਜਿਹੜਾ ਉਹ 1 ਕਿਲੋਮੀਟਰ ਬਣਦਾ ਆ, ਤੇ 1 ਫੁੱਟ ਜਿਹੜਾ ਆ, 3.3 ਫੁੱਟ ਜਿਹੜੇ ਉਹ 1 ਮੀਟਰ 'ਚ ਹੁੰਦੇ ਆ। ਸੋ ਤੁਸੀਂ ਆਪ ਗੁਣਾ ਕਰ ਲਿਓ। ਸੋ ਇਹਦੀ ਰੇਂਜ ਜਿਹੜੀ ਜੇ ਕਿੱਲਿਆਂ 'ਚ ਹਿਸਾਬ ਲਾ ਲਈਏ, ਮੇਰੇ ਖਿਆਲ 140 ਫੁੱਟ ਮੱਥਾ ਆਪਾਂ ਲਾ ਲਈਦਾ ਚੌੜਾਈ 'ਚ, ਤੇ 200 ਤੋਂ ਥੋੜੀ ਵੱਧ ਜਿਹੜੀ ਆ ਲਾਂਬ 'ਚ ਆਪਾਂ ਕਿੱਲਾ ਗਿਣਦੇ ਆ, ਇੱਕ ਕਿੱਲਾ ਇੱਕ ਇੱਕ। ਇਹਦੀ ਜੇ ਆਪਾਂ ਮੋਟੀ ਮੋਟੀ ਮਾਰੂ ਰੇਂਜ ਵੇਖ ਲਈਏ ਤੇ 3.5 4 ਕਿੱਲੇ ਹੈਗੀ ਆ 315 ਦੀ, ਜੇ ਲਾਂਬ 'ਚ ਵੀ ਗੋਲੀ ਚਲਾਈਏ। ਤੇ ਕਿਲੋਮੀਟਰਾਂ 'ਚ ਵੇਖ ਲਈਏ ਤੇ 1 ਕਿਲੋਮੀਟਰ ਦਾ ਜਿਹੜਾ ਇਹ ਤੀਜਾ ਕੁ ਹਿੱਸਾ ਜਿਹੜਾ ਵਾ ਉਹ ਇਹ ਮਾਰ ਰੱਖਦੀ ਹੈ। ਪਰ ਇਹ ਬੜੀ ਸਟਰੋਂਗ, ਇੰਨੀ ਰੇਂਜ ਤੇ ਵੀ ਵੇਖੋ ਬੰਦਾ ਤੁਹਾਨੂੰ ਕੋਈ ਥ੍ਰੈਟ ਹੈ ਜਾਂ ਤੁਹਾਡੇ ਵੱਲ ਕੋਈ ਗੋਲੀ ਚਲਾ ਰਿਹਾ, ਜੇ ਉਹ ਤੁਹਾਡੇ ਤੋਂ 30 ਤੋਂ 35 ਫੁੱਟ ਦੀ ਦੂਰੀ ਤੇ ਆ ਤੇ ਪਿਸਟਲ ਦੀ ਗੋਲੀ ਤੁਹਾਨੂੰ ਮਾਰ ਨਹੀਂ ਸਕਦੀ। ਰਾਈਫਲ ਦੀ ਗੋਲੀ ਜੇ ਤੁਹਾਡੇ ਤੋਂ 100 ਫੁੱਟ ਤੇ ਆ ਤੇ ਤੁਹਾਨੂੰ ਰਾਈਫਲ ਦੀ ਗੋਲੀ ਮਾਰ ਸਕਦੀ ਹੈ। 200 ਫੁੱਟ ਤੇ ਆ ਤਾਂ ਵੀ ਰਾਈਫਲ ਦੀ ਗੋਲੀ ਮਾਰ ਸਕਦੀ ਹੈ। ਦੂਜੀ ਗੱਲ ਇਹ ਹੈ ਕਿ ਵਿਜ਼ੀਬਿਲਟੀ, ਆਪਾਂ ਕਹਿ ਤੇ ਦਿੰਦੇ ਵੀ 1 ਕਿਲੋਮੀਟਰ ਤੱਕ ਬੰਦਾ ਤੁਹਾਨੂੰ ਵਿਜ਼ੀਬਲ ਹੀ ਦਿਖਦਾ ਨਹੀਂ। ਜਿਹੜਾ ਬੰਦਾ ਤੁਰਿਆ ਜਾਂਦਾ ਹੋਵੇ ਉਹਦੇ ਸਿਰ 'ਚ ਜਾਂ ਲੱਤ 'ਚ ਤੁਸੀਂ ਗੋਲੀ ਨਹੀਂ ਮਾਰ ਸਕਦੇ, ਇੰਨੀ ਐਕੂਰੇਸੀ ਨਾ ਚਾਹੀਦੀ ਹੁੰਦੀ ਨਾ ਹੁੰਦੀ ਹੋਈ ਹੈ। ਕੋਈ ਵੀ ਰਾਈਫਲ ਹੈ, ਜਿਹੜੀਆਂ ਆਟੋਮੈਟਿਕ ਨੇ ਉਹ ਕਲੋਜ਼ ਫਾਈਟ ਲਈ ਹੁੰਦੀਆਂ ਨੇ ਕਿ ਜਦੋਂ ਤੁਹਾਡੇ ਉੱਤੇ ਚੜ੍ਹੀ ਆਇਆ ਬਿਲਕੁਲ ਕੋਈ ਕਲੋਜ਼ ਫਾਈਟ 'ਚ ਆ ਵੜਿਆ ਤੇ ਆਟੋਮੈਟਿਕ ਰਾਈਫਲ ਉਹ ਜਿਵੇਂ AK-47 ਵੱਡੇ ਰਾਉਂਡ ਨੇ, ਉਹਨਾਂ ਦੀ ਬਹੁਤ ਜ਼ਿਆਦਾ ਰੇਂਜ ਨਹੀਂ ਹੁੰਦੀ। They are not snipers. These rifles are basically sniper rifles, ਜਿਹੜੇ ਸਟੇਸ਼ਨਰੀ ਹੈਗੇ ਨੇ ਚੀਜ਼ਾਂ ਨੇ, ਉਹਨਾਂ ਤੇ ਨਿਸ਼ਾਨਾ ਲਾਉਣ ਲਈ। ਸਪੋਰਟਿੰਗ ਰਾਈਫਲ ਕਹਿ ਕੇ ਆਪਾਂ ਆਮ ਸੰਬੋਧਨ ਕਰਦੇ ਹਾਂ ਇਹਨੂੰ, ਜਾਂ ਇਹਦੇ ਜਦੋਂ ਆਪਾਂ ਲੈਂਦੇ ਹਾਂ ਮੁੱਲ ਨਵੀਂ, ਉਦੋਂ ਵੀ ਸਪੋਰਟਿੰਗ ਰਾਈਫਲ ਲਿਖਿਆ ਹੁੰਦਾ, ਕਿਉਂਕਿ ਇਹ ਟਾਰਗੇਟ ਸ਼ੂਟਿੰਗ ਲਈ ਬੇਸਿਕਲੀ ਹੈ। ਦੂਜੀ ਗੱਲ ਇਹ ਹੈ ਕਿ ਤੁਸੀਂ ਜਦੋਂ ਵੀ ਜੇ ਮੰਨ ਲਓ ਥ੍ਰੈਟ ਤੁਹਾਡੇ 30, 35 ਫੁੱਟ, 40 ਫੁੱਟ ਦੇ ਘੇਰੇ 'ਚ ਜਦੋਂ ਕੋਈ ਆ ਕੇ ਤੁਹਾਨੂੰ ਮਾਰਨ ਲਈ ਆ ਜਾਂਦਾ, ਉਦੋਂ ਹੀ ਥ੍ਰੈਟ ਬਣਦਾ। ਸੋ ਨਿਸ਼ਾਨਾ 35, 40 ਫੁੱਟ ਤੱਕ ਹੀ ਜਿਹੜਾ ਵਾ ਉਹ ਲਾਉਣ ਦੀ ਲੋੜ ਪੈਂਦੀ ਆ। 100, 200 ਫੁੱਟ ਤੱਕ ਕੋਈ ਨਿਸ਼ਾਨਾ ਲਾਉਣ ਦੀ ਲੋੜ ਨਹੀਂ ਪੈਂਦੀ। ਉਹ ਤਾਂ ਹਵਾਈ ਫਾਇਰ ਕਰਤਾ ਜਾਂ ਸਿੱਧਾ ਕਰਤਾ, ਇੱਕ ਹੀ ਗੱਲ ਹੈ, ਗੋਲੀ ਨੇ ਠਾਂ ਡਿੱਗਣਾ ਹੈ with down depreciating of velocity and gravity. So ਇਹਦੀ ਰੇਂਜ ਜਿਹੜੀ ਹੈ, ਮੋਟੀ ਮੋਟੀ ਮੰਨ ਲਈਏ ਆਪਾਂ ਵੀ ਮਾਰੂ ਰੇਂਜ 300 ਮੀਟਰ ਤੱਕ ਹੈਗੀ ਹੈ, ਪਰ ਜੇ ਤੁਸੀਂ ਐਕੂਰੇਟ ਨਿਸ਼ਾਨਾ ਲਾਉਣਾ ਹੈ ਤੇ ਉਹ ਤੁਹਾਡਾ 50 ਤੋਂ 100 ਮੀਟਰ ਦੇ ਵਿੱਚ ਹੀ, ਜਾਂ ਫੁੱਟਾਂ 'ਚ ਕਹਿ ਲਈਏ ਤੇ 200 ਫੁੱਟ ਤੱਕ ਲੱਗ ਸਕਦਾ। ਸੋ ਇਹ ਇਹਦੀ ਜਿਹੜੀ ਆ ਰੇਂਜ ਹੈ। ਅੱਜ ਆਪਾਂ ਰੇਂਜ ਤੇ ਗੱਲ ਕੀਤੀ ਆ 315 ਰਾਈਫਲ। ਸੋ ਕਿਸੇ ਨੂੰ ਚੰਗਾ ਲੱਗਾ ਕੋਈ ਇਨਫੋਰਮੇਸ਼ਨ ਇਹ ਤੇ ਜਰੂਰ ਇਹਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਵੇਖਣ ਲਈ ਧੰਨਵਾਦ।